Study Online ਤੇ ਲਾਈਵ ਕਲਾਸ ਦਾ ਸਮਾਂ ਹੋ ਚੁੱਕਾ ਹੈ ਜੀ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਅੱਜ ਦੀ ਪੰਜਾਬੀ ਦੀ ਲਾਈਵ ਕਲਾਸ ਦੇ ਵਿੱਚ ਡਿਸਕਸ ਕਰਾਂਗੇ ਮਾਸਟਰ ਕੈਡਰ ਪੰਜਾਬੀ ਦਾ ਪ੍ਰੀਵੀਅਸ ਈਅਰ ਕੁਐਸਚਨ ਪੇਪਰ 2016 ਵਾਲਾ, ਉਸ ਦਾ ਤੀਸਰਾ ਭਾਗ ਹੈ ਜੀ ਅੱਜ। ਇਸ ਤੋਂ ਪਹਿਲਾਂ ਆਪਾਂ ਦੋ ਭਾਗਾਂ ਦੇ ਵਿੱਚ 100 ਕੁਐਸਚਨ 50-50 ਕਰਕੇ ਕਰ ਚੁੱਕੇ ਹਾਂ। ਅੱਜ ਤੀਸਰੇ ਭਾਗ ਦੇ ਵਿੱਚ ਬਾਕੀ ਰਹਿੰਦੇ 50 ਕੁਐਸਚਨ ਡਿਸਕਸ ਕਰਾਂਗੇ। ਸੋ ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਜੀ ਆਪਣੇ ਟੈਲੀਗ੍ਰਾਮ ਗਰੁੱਪ। ਪੰਜਾਬੀ ਮਾਸਟਰ ਕੈਡਰ ਦੀ ਦੇ ਲਈ @ਪੰਜਾਬੀ ਤਿਆਰੀ, ਇਸ ਗਰੁੱਪ ਨੂੰ ਜੁਆਇਨ ਕੀਤਾ ਜਾਵੇ। ਸਕੂਲ ਕੰਟੈਂਟ ਦੇ ਲਈ @RKOnlineschool ਤੇ ETT paper A and B ਦੇ ਲਈ @ETTpaperAandB, SST master cadre ਦੇ ਲਈ @SSਤਿਆਰੀ ਗਰੁੱਪ ਨੂੰ ਜੁਆਇਨ ਕੀਤਾ ਜਾਵੇ। ਸੋ ਆਪਣੀ ਲੋੜ ਦੇ ਅਨੁਸਾਰ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਕੁਐਸਚਨ ਨੰਬਰ 1 ਦੇ ਵੱਲ। ਆਨਸਰ ਸਪੀਡ ਦੇ ਨਾਲ ਆਉਂਦੇ ਰਹਿਣ ਤਾਂ ਕਿ ਕਲਾਸ ਜਿਹੜੀ ਹੈ ਸਮੇਂ ਸਿਰ ਸਮਾਪਤ ਹੋ ਸਕੇ। ਪ੍ਰਸ਼ਨ ਨੰਬਰ 101 ਹੈ ਜੀ ਆਪਣੇ ਕੋਲ। ਸੋਮਵਾਰ ਨੂੰ ਰੱਖੇ ਜਾਂਦੇ ਵਰਤ ਦਾ ਸੰਬੰਧ ਹੈ? ਆਪਸ਼ਨ ਏ ਹਨੂੰਮਾਨ ਜੀ ਨਾਲ, ਬੀ ਮਹਾਦੇਵ ਸ਼ਿਵ ਜੀ ਨਾਲ, ਸੀ ਦੁਰਗਾ ਦੇਵੀ ਨਾਲ, ਡੀ ਮਾਤਾ ਸਰਸਵਤੀ ਜੀ ਨਾਲ। ਪ੍ਰਸ਼ਨ ਨੰਬਰ 101 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, 101 ਨੰਬਰ ਕੁਐਸਚਨ ਦੇ ਲਈ ਸਹੀ ਆਨਸਰ ਕਰੋ, ਕਿਸ ਨਾਲ ਸੰਬੰਧ ਹੈ ਜੀ ਸੋਮਵਾਰ ਦੇ ਵਰਤ ਦਾ? ਸੋ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਮਹਾਦੇਵ ਸ਼ਿਵ ਜੀ ਨਾਲ, ਬਿਲਕੁਲ ਠੀਕ ਆਨਸਰ ਹੈ। ਕੁਐਸਚਨ ਨੰਬਰ 102, ਛਪਾਰ ਦੇ ਮੇਲੇ ਦਾ ਸੰਬੰਧ ਕਿਸ ਦੀ ਪੂਜਾ ਨਾਲ ਹੈ? ਆਪਸ਼ਨ ਏ ਸਖੀ ਸਰਵਰ ਦੀ, ਬੀ ਸਾਂਝੀ ਦੀ, ਸੀ ਵਿਸ਼ਨੂੰ ਜੀ ਦੀ ਤੇ ਡੀ ਗੁੱਗੇ ਦੀ। ਕੁਐਸਚਨ ਨੰਬਰ 101, 102 ਦੇ ਲਈ ਆਨਸਰ ਕਰਿਆ ਜਾਵੇ ਜੀ। ਕਿਸ ਦੇ ਨਾਲ ਸੰਬੰਧ ਹੈ ਛਪਾਰ ਦੇ ਮੇਲੇ ਦਾ? ਛਪਾਰ ਦੇ ਮੇਲੇ ਦਾ ਸੰਬੰਧ ਹੈ ਜੀ ਗੁੱਗੇ ਦੀ, ਗੁੱਗੇ ਪੀਰ ਜੀ ਦੇ ਨਾਲ। ਠੀਕ ਹੈ, ਸੋ ਗੁੱਗੇ ਦੀ ਪੂਜਾ ਦੇ ਨਾਲ ਸੰਬੰਧ ਹੈ। ਡੀ ਆਪਸ਼ਨ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 103, ਸੂਫੀ ਸ਼ਾਇਰ ਸ਼ਾਹ ਹੁਸੈਨ ਦੀ ਮਜ਼ਾਰ ਕਿਸ ਸ਼ਹਿਰ ਵਿੱਚ ਹੈ? Option A Multan, B Kasur, C Lahore, D Sialkot. Question number 103 ਦੇ ਲਈ ਆਨਸਰ, ਸ਼ਾਹ ਹੁਸੈਨ ਦੀ ਮਜ਼ਾਰ ਕਿੱਥੇ ਹੈ? ਲਾਹੌਰ। ਜਿਨ੍ਹਾਂ ਦਾ ਆਨਸਰ ਆਇਆ ਹੈ ਲਾਹੌਰ ਵਿੱਚ ਹੈ, ਬਿਲਕੁਲ ਠੀਕ। ਕੁਐਸਚਨ ਨੰਬਰ 104, ਪੰਜਾਬੀ ਦਾ ਕਿਹੜਾ ਲੇਖਕ ਪੰਜਾਬ ਦਾ ਮੁੱਖ ਮੰਤਰੀ ਵੀ ਰਿਹਾ ਹੈ? Option A Gurnam Singh Dhir, B Gurmukh Singh Musafir, C Sardar Kapoor Singh ਤੇ ਡੀ ਲਾਲ ਸਿੰਘ ਕਮਲਾ ਅਕਾਲੀ। 104 ਨੰਬਰ ਕੁਐਸਚਨ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਪ੍ਰਸ਼ਨ ਨੰਬਰ 104 ਦੇ ਲਈ ਸਹੀ ਉੱਤਰ ਚੁਣੋ। ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਗੁਰਮੁਖ ਸਿੰਘ ਮੁਸਾਫਿਰ, ਗੁਰਮੁਖ ਸਿੰਘ ਮੁਸਾਫਿਰ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ। ਹਾਂਜੀ, ਆਜ਼ਾਦ ਅਜੋਕੇ ਪੰਜਾਬ ਦੇ ਪਹਿਲੇ ਮੁੱਖ ਮੰਤਰੀ। ਕੁਐਸਚਨ ਨੰਬਰ 105, ਮੇਰਾ ਨਾਨਕਾ ਪਿੰਡ ਪੁਸਤਕ ਦੀ ਸਾਹਿਤਕ ਵਿਧਾ ਹੈ। ਆਪਸ਼ਨ ਏ ਨਿਬੰਧ ਸੰਗ੍ਰਹਿ, ਬੀ ਲੋਕ ਗੀਤਾਂ ਦਾ ਸੰਗ੍ਰਹਿ, ਸੀ ਬੁਝਾਰਤਾਂ ਦਾ ਸੰਗ੍ਰਹਿ, ਡੀ ਸਵੈ ਜੀਵਨੀ ਭਾਗ। ਪ੍ਰਸ਼ਨ ਨੰਬਰ 105 ਦੇ ਲਈ ਆਨਸਰ ਕਰੋ। 105 ਦੇ ਲਈ ਸਹੀ ਉੱਤਰ ਸਵੈ ਜੀਵਨੀ ਦਾ ਭਾਗ ਹੋਵੇਗਾ, ਜਾਂ ਫਿਰ ਆਪਸ਼ਨ ਹੁੰਦਾ ਸਵੈ ਜੀਵਨੀ ਤਾਂ ਵੀ ਸਹੀ ਹੋਣਾ ਸੀ। ਡੀ ਆਪਸ਼ਨ ਜਿਨ੍ਹਾਂ ਨੇ ਆਨਸਰ ਚੁਣਿਆ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 106, ਪੰਜਾਬੀ ਦੀ ਪ੍ਰਸਿੱਧ ਸਾਹਿਤਕ ਪੱਤਰਿਕਾ ਪ੍ਰੀਤਲੜੀ ਕਦੋਂ ਆਰੰਭ ਹੋਈ? ਆਪਸ਼ਨ ਹੈ 1931 ਈਸਵੀ, ਬੀ 1933 ਈਸਵੀ, ਸੀ 1935 ਈਸਵੀ, ਡੀ 1936 ਈਸਵੀ। 106 ਨੰਬਰ ਦੇ ਲਈ ਸਹੀ ਆਨਸਰ ਕਰੋ ਜੀ। ਹਾਂਜੀ, ਕਦੋਂ ਪ੍ਰਕਾਸ਼ਿਤ ਹੋਣੀ ਆਰੰਭ ਹੋਈ? 1933 ਦੇ ਵਿੱਚ, ਬਿਲਕੁਲ ਠੀਕ ਹੈ ਬੀ ਆਪਸ਼ਨ। ਕੁਐਸਚਨ ਨੰਬਰ 107, ਸੰਖੇਪ ਰਚਨਾ ਆਕਾਰ ਦੇ ਪੱਖ ਤੋਂ ਮੂਲ ਪਾਠ ਦਾ ਲਗਭਗ ਹੁੰਦੀ ਹੈ। ਆਪਸ਼ਨ 1/2, ਬੀ 1/3, ਸੀ 2/3 ਤੇ ਡੀ 1/4। ਇਸ ਪ੍ਰਸ਼ਨ ਦਾ ਉੱਤਰ ਸਕੂਲੀ ਬੱਚੇ ਵੀ ਕਰ ਸਕਦੇ ਨੇ, ਬਹੁਤ ਆਸਾਨ ਹੈ, ਬਿਲਕੁਲ ਸਹੀ ਹੈ ਜਿਹੜੇ ਬੀ ਆਪਸ਼ਨ ਦੇ ਨਾਲ ਜਾ ਰਹੇ ਨੇ, 1/3। 108 ਨੰਬਰ ਕੁਐਸਚਨ ਹੈ ਜੀ, ਖੁਸ਼ੀ ਖੁਸ਼ਾਮਦ ਖੁਸ਼ਗਵਾਰ ਸ਼ਬਦਾਂ ਦੀ ਠੀਕ ਸ਼ਬਦਕੋਸ਼ੀ ਤਰਤੀਬ ਕੀ ਹੈ? ਸ਼ਬਦਕੋਸ਼ ਦੇ ਵਿੱਚ ਇਹ ਕਿਸ ਤਰੀਕੇ ਨਾਲ ਲਿਖੇ ਜਾਣਗੇ ਇਕੱਠੇ ਸ਼ਬਦ, ਤੁਸੀਂ ਸਹੀ ਤਰਤੀਬ ਚੁਣਨੀ ਹੈ। ਦਿੱਤੇ ਗਏ ਆਪਸ਼ਨ ਦੇ ਵਿੱਚੋਂ ਸਹੀ ਆਨਸਰ ਚੁਣਿਆ ਜਾਵੇ। ਸੋ ਇਹਦੇ ਵਿੱਚ ਪਹਿਲਾਂ ਅੱਖਰ ਦੇਖਣਾ ਹੁੰਦਾ, ਫਿਰ ਮਾਤਰਾ, ਠੀਕ ਹੈ ਜੀ। ਇਹਦੇ ਵਿੱਚ ਪੈਰੀ ਬਿੰਦੀ ਵਾਲੇ ਅੱਖਰਾਂ ਦਾ ਧਿਆਨ ਨਹੀਂ ਦਿੱਤਾ ਜਾਂਦਾ, ਇਸ ਗੱਲ ਦਾ ਵੀ ਧਿਆਨ ਰੱਖਣਾ, ਠੀਕ ਹੈ। ਮਾਤਰਾ ਤੋਂ ਬਾਅਦ ਲਗਾਖਰ ਦੇਖੇ ਜਾਂਦੇ ਆ। ਸੋ ਆਪਸ਼ਨ ਜਿਨ੍ਹਾਂ ਦਾ ਸੀ ਆਨਸਰ ਆ ਰਿਹਾ ਹੈ ਬਿਲਕੁਲ ਠੀਕ ਹੋਵੇਗਾ, ਬਾਕੀ ਨੋਟ ਡਾਊਨ ਕਰਨ ਜੀ। ਕੁਐਸਚਨ ਨੰਬਰ 109, ਈੜੀ ਨੂੰ ਕਿੰਨੀਆਂ ਲਗਾਂ ਮਾਤਰਾ ਲੱਗਦੀਆਂ ਹਨ? ਆਪਸ਼ਨ ਏ 4, ਬੀ 3, ਸੀ 2, ਡੀ 5। ਸਹੀ ਉੱਤਰ 109 ਦੇ ਲਈ ਚੁਣਿਆ ਜਾਵੇ। ਹਾਂਜੀ, ਈੜੀ ਨੂੰ ਕਿੰਨੀਆਂ ਲਗਾਂ ਲੱਗਦੀਆਂ ਹਨ, ਕਿੰਨੀਆਂ ਮਾਤਰਾਵਾਂ ਲੱਗਦੀਆਂ ਨੇ? ਬਿਲਕੁਲ ਠੀਕ ਹੈ ਬੀ ਆਪਸ਼ਨ। ਈੜੀ ਨੂੰ ਸਿਹਾਰੀ, ਬਿਹਾਰੀ ਤੇ ਲਾਵਾਂ, ਠੀਕ ਹੈ, ਇਹ ਤਿੰਨ ਲਗਾਂ ਲੱਗਦੀਆਂ ਨੇ। ਇਸ ਤੋਂ ਇਲਾਵਾ ਜੇ ਆਪਾਂ ਮੁਕਤਾ ਦੇ ਗੱਲ ਕਰੀਏ, ਮੁਕਤਾ ਦਾ ਕੋਈ ਚਿੰਨ੍ਹ ਨਹੀਂ ਹੁੰਦਾ, ਠੀਕ ਹੈ ਜੀ, ਕੋਈ ਚਿੰਨ੍ਹ ਨਹੀਂ ਹੁੰਦਾ ਮੁਕਤਾ ਦਾ, ਇਸ ਕਰਕੇ ਇਸ ਨੂੰ ਨਹੀਂ ਗਿਣਿਆ ਜਾਂਦਾ। ਇਸੇ ਤਰੀਕੇ ਨਾਲ ਬਹੁਤ ਸਾਰੇ ਕੁਐਸਚਨ ਜਿਹੜੇ ਕਨਫਿਊਜ਼ ਕਰਦੇ ਆ। ਕਈ ਵਾਰੀ ਬਿੰਦੀ ਟਿੱਪੀ ਅਦਕ ਦੇ ਬਾਰੇ ਕੁਐਸਚਨ ਕੀਤੇ ਜਾਂਦੇ ਤਾਂ ਉਹਨਾਂ 'ਚ ਵੀ ਕਦੀ ਲਗਾਂ ਨੂੰ ਗਿਣ ਲੈਂਦੇ, ਕਦੀ ਨਹੀਂ ਗਿਣਦੇ।
ਸੌਰੀ, ਮੁਕਤਾ ਨੂੰ ਗਿਣ ਲੈਂਦੇ ਆ, ਕਦੀ ਨਹੀਂ ਗਿਣਦੇ, ਸੋ ਉਹ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਪਰ ਅਸਲ ਦੇ ਵਿੱਚ ਕੁਐਸਚਨ ਦੀ ਜਿਹੜੀ ਬਣਾਉਣ ਦੀ ਸੈਂਸ 'ਤੇ ਵੀ ਡਿਪੈਂਡ ਕਰਦਾ ਕਿ ਪੁੱਛਿਆ ਕੀ ਜਾ ਰਿਹਾ, ਉਹੀ ਆਨਸਰ ਕੀਤਾ ਜਾਵੇ। ਇੱਥੇ ਈੜੀ ਨੂੰ ਕਿੰਨੀਆਂ ਲਗਾ ਮਾਤਰਾ ਲੱਗਦੀਆਂ ਹਨ? ਤਾਂ ਜਿਹੜੀਆਂ ਲੱਗਦੀਆਂ ਨੇ, ਠੀਕ ਹੈ ਜੀ, ਉਹ ਤਿੰਨ ਹੀ ਨੇ ਅਤੇ ਚੌਥੀ ਜਿਹੜਾ ਮੁਕਤਾ ਹੈ ਉਹ ਦਿਖਾਈ ਨਹੀਂ ਦਿੰਦੀ, ਮਤਲਬ ਕਿ ਉਹਦਾ ਕੋਈ ਚਿੰਨ੍ਹ ਨਹੀਂ ਹੈ। ਠੀਕ ਹੈ ਜੀ। ਕੁਐਸਚਨ ਨੰਬਰ 110 ਦੇ ਵੱਲ ਵਧਦੇ ਹਾਂ ਜੀ। ਗੁਰਮੁਖੀ ਲਿਪੀ ਵਿੱਚ ਸ਼ਬਦ ਜੋੜਾਂ ਦੇ ਪੈਰ ਵਿੱਚ ਵਰਤੇ ਜਾਂਦੇ ਅੱਖਰਾਂ ਦਾ ਸਹੀ ਜੁੱਟ ਕਿਹੜਾ ਹੈ? ਪੈਰਾਂ ਦੇ ਵਿੱਚ ਜਿਹੜੇ ਅੱਖਰ ਵਰਤੇ ਜਾਂਦੇ ਆ, ਉਹਨਾਂ ਦਾ ਸਹੀ ਜੁੱਟ ਪੁੱਛਿਆ ਹੈ। ਹਾਹਾ ਰਾਰਾ ਵਾਵਾ। ਠੀਕ ਹੈ ਜੀ, ਹਾਹਾ ਵਾਵਾ ਰਾਰਾ, ਸੀ ਆਨਸਰ ਕਰੈਕਟ ਹੋਵੇਗਾ। ਇਹ ਤਿੰਨ ਪੈਰਾਂ ਦੇ ਵਿੱਚ ਵਰਤੇ ਜਾਂਦੇ, ਪਰ ਹੁਣ ਕਾਫੀ ਹੱਦ ਤੱਕ ਇਹਨਾਂ ਨੂੰ ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕਾਫੀ ਹੱਦ ਤੱਕ ਤੁਸੀਂ ਦੇਖਿਆ ਹੋਊਗਾ ਪੈਰੀ ਅੱਖਰ ਜਿਹੜੇ ਪਾਏ ਜਾਂਦੇ ਆ, ਉਹਨਾਂ ਨੂੰ ਹੁਣ ਪੂਰਾ ਵਰਤ ਲਿਆ ਜਾਂਦਾ ਹੈ। ਕੁਐਸਚਨ ਨੰਬਰ 111, ਰਾਜਾ ਰਸਾਲੂ ਦੀ ਕਥਾ ਹੈ। ਆਪਸ਼ਨ ਏ ਮਿੱਥ ਕਥਾ, ਬੀ ਦੰਤ ਕਥਾ, ਸੀ ਪਰੀ ਕਥਾ, ਡੀ ਨੀਤੀ ਕਥਾ। 111 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। 111 ਦੇ ਲਈ ਸਹੀ ਆਨਸਰ ਹੋਵੇਗਾ ਜੀ ਦੰਤ ਕਥਾ। ਰਾਜਾ ਰਸਾਲੂ ਹੈ ਦੰਤ ਕਥਾ। ਕੁਐਸਚਨ ਨੰਬਰ 112, ਪੰਜਾਬੀ ਵਿੱਚ ਦੇਸ਼ ਵੰਡ ਬਾਰੇ ਲਿਖਣ ਵਾਲਾ ਸਭ ਤੋਂ ਪਹਿਲਾ ਨਾਵਲਕਾਰ ਹੈ। Option A Bhai Vir Singh, B Gurdial Singh, C Nanak Singh, D Sohan Singh Sheetal. Question 112 ਦੇ ਲਈ ਆਨਸਰ ਕਰੋ ਜੀ। ਹਾਂਜੀ, ਦੇਸ਼ ਵੰਡ ਬਾਰੇ ਲਿਖਣ ਵਾਲਾ ਪਹਿਲਾ ਨਾਵਲਕਾਰ ਨਾਨਕ ਸਿੰਘ ਹੈ ਜੀ। ਆਪਸ਼ਨ ਸੀ ਹੈ ਬਿਲਕੁਲ ਸਹੀ। 113 ਨੰਬਰ ਕੁਐਸਚਨ ਹੈ, ਬਲਵੰਤ ਗਾਰਗੀ ਨੂੰ ਭਾਰਤੀ ਸਾਹਿਤ ਅਕਾਦਮੀ ਅਵਾਰਡ ਜਾਂ ਪੁਰਸਕਾਰ ਕਿਸ ਰਚਨਾ ਉੱਪਰ ਮਿਲਿਆ? ਆਪਸ਼ਨ ਏ ਸੁਲਤਾਨ ਰਜ਼ੀਆ, ਬੀ ਲੋਹਾ ਕੁੱਟ, ਸੀ ਰੰਗਮੰਚ ਤੇ ਡੀ ਧੂਣੀ ਦੀ ਅੱਗ। ਕੁਐਸਚਨ ਨੰਬਰ 113 ਦੇ ਲਈ ਸਹੀ ਆਨਸਰ ਚੁਣਿਆ ਜਾਵੇ ਜੀ। 113 ਦੇ ਲਈ ਸਹੀ ਉੱਤਰ ਹੋਵੇਗਾ ਜੀ ਆਪਸ਼ਨ ਸੀ ਰੰਗਮੰਚ। ਕੁਐਸਚਨ ਨੰਬਰ 114, ਆਨੰਦ ਸਾਹਿਬ ਬਾਣੀ ਦਾ ਰਾਗ ਹੈ। Option A Gujri, B Ramkali, C Tilang, D Tukhari. Anand Sahib ਬਾਣੀ ਦਾ ਰਾਗ ਪੁੱਛਿਆ ਹੈ। ਆਨੰਦ ਸਾਹਿਬ ਬਾਣੀ ਹੈ ਜੀ ਰਾਮਕਲੀ ਰਾਗ ਦੇ ਵਿੱਚ। ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 115 ਦੇ ਵੱਲ ਵਧਦੇ ਹਾਂ ਜੀ। ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਰਾਗਾਂ ਵਿੱਚ ਬਾਣੀ ਰਚਣ ਵਾਲੇ ਗੁਰੂ ਜੀ ਹਨ। Option A Guru Nanak Dev ji, B Guru Amardas ji, C Guru Ramdas ji ਤੇ ਡੀ ਗੁਰੂ ਅਰਜਨ ਦੇਵ ਜੀ। ਸਹੀ ਉੱਤਰ ਕੁਐਸਚਨ ਨੰਬਰ 115 ਦੇ ਲਈ ਚੁਣੋ ਜੀ।
115 ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ, ਗੁਰੂ ਅਰਜਨ ਦੇਵ ਜੀ। 31 ਰਾਗਾਂ ਦੇ ਵਿੱਚ, ਹਾਂਜੀ, 31 ਨਹੀਂ ਜੀ, 30 ਰਾਗਾਂ ਦੇ ਵਿੱਚ ਬਾਣੀ ਮਿਲਦੀ ਜੀ। ਕੁਐਸਚਨ ਨੰਬਰ 116 ਦੇ ਵੱਲ ਵੱਧਦੇ ਹਾਂ ਜੀ। ਸਾਂਝ ਕਹਾਣੀ ਦਾ ਕਰਤਾ ਹੈ। Option A Kartar Singh Duggal, B Sujan Singh, C Santokh Singh Dhir ਤੇ ਡੀ ਸੰਤ ਸਿੰਘ ਸੇਖੋਂ। ਸਾਂਝ ਕਹਾਣੀ ਦਾ ਕਰਤਾ ਕੌਣ ਹੈ? ਕਿਸ ਦੀ ਲਿਖੀ ਹੋਈ ਹੈ? ਸੁਜਾਨ ਸਿੰਘ ਦੀ ਲਿਖੀ ਹੋਈ ਹੈ। ਆਪਸ਼ਨ ਬੀ ਕਰੈਕਟ ਆਨਸਰ ਹੈ। ਕੁਐਸਚਨ ਨੰਬਰ 117, ਡੁੰਮ ਕਹਾਣੀ ਦਾ ਲੇਖਕ ਹੈ। Option A Prem Prakash, B Raghbir Dhand, C Waryam Sandhu, D Navtej Singh. Question number 117 ਦੇ ਲਈ ਆਨਸਰ ਚੁਣੋ। ਡੁੰਮ ਕਹਾਣੀ ਦਾ ਲੇਖਕ ਕੌਣ ਹੈ? ਡੁੰਮ ਕਹਾਣੀ ਦਾ ਲੇਖਕ ਹੈ ਜੀ ਵਰਿਆਮ ਸੰਧੂ। ਆਪਸ਼ਨ ਸੀ ਹੈ ਕਰੈਕਟ। ਕੁਐਸਚਨ ਨੰਬਰ 118, 118 ਨੰਬਰ, ਖਿਲਰੇ ਹੋਏ ਵਰਕੇ ਪੰਜਾਬੀ ਦੇ ਕਿਸ ਕਵੀ ਦੇ ਦੇਹਾਂਤ ਉੱਪਰ ਪ੍ਰਕਾਸ਼ਿਤ ਹੋਇਆ ਕਾਵਿ ਸੰਗ੍ਰਹਿ ਹੈ? Option A Sant Ram Udasi, B Pash, C Lal Singh Dil, D Shiv Kumar Batalvi. Question number 118 ਦੇ ਲਈ ਆਨਸਰ ਚੁਣੋ ਜੀ। ਹਾਂਜੀ, ਖਿਲਰੇ ਹੋਏ ਵਰਕੇ ਪੰਜਾਬੀ ਦੇ ਕਿਸ ਕਵੀ ਦੇ ਦੇਹਾਂਤ ਤੋਂ ਬਾਅਦ ਪ੍ਰਕਾਸ਼ਿਤ ਹੋਇਆ ਸੰਗ੍ਰਹਿ ਹੈ? ਇਹ ਹੈ ਜੀ ਪਾਸ਼ ਦੇ। ਆਪਸ਼ਨ ਬੀ ਕਰੈਕਟ ਆਨਸਰ ਹੈ। 119 ਨੰਬਰ ਕੁਐਸਚਨ ਹੈ, ਭਾਈ ਵੀਰ ਸਿੰਘ ਦੀ ਕਵਿਤਾ ਗੰਗਾ ਰਾਮ ਹੈ। ਆਪਸ਼ਨ ਏ ਨਿੱਕੀ ਕਵਿਤਾ, ਬੀ ਲੰਮੀ ਵਰਤਾਂਤਕ ਕਵਿਤਾ, ਸੀ ਮਹਾਕਾਵ, ਡੀ ਕਾਵਿ ਨਾਟ। 119 ਕੁਐਸਚਨ ਦੇ ਲਈ ਸਹੀ ਉੱਤਰ ਚੁਣਿਆ ਜਾਵੇ 119 ਨੰਬਰ ਦੇ ਲਈ। ਹਾਂਜੀ, ਗੰਗਾ ਰਾਮ ਹੈ ਜੀ ਇੱਕ ਲੰਮੀ ਵਰਤਾਂਤਕ ਕਵਿਤਾ। ਆਪਸ਼ਨ ਬੀ ਕਰੈਕਟ ਆਨਸਰ ਹੈ। 120 ਨੰਬਰ ਕੁਐਸਚਨ ਹੈ, ਧਨੀ ਰਾਮ ਚਾਤ੍ਰਿਕ ਦੀ ਕਾਵਿ ਪੁਸਤਕ ਸੂਫੀਖਾਨਾ ਦਾ ਪ੍ਰਕਾਸ਼ਨ ਹੋਇਆ ਕਿਹੜੇ ਸਾਲ ਦੇ ਵਿੱਚ ਹੋਇਆ? 1931, 1940, 1945, 1950। ਸਹੀ ਉੱਤਰ 120 ਨੰਬਰ ਦੇ ਲਈ ਚੁਣੋ ਜੀ। ਹਾਂਜੀ, ਧਨੀ ਰਾਮ ਚਾਤ੍ਰਿਕ ਦੀ ਕਾਵਿ ਪੁਸਤਕ ਸੂਫੀਖਾਨਾ ਦਾ ਪ੍ਰਕਾਸ਼ਨ ਹੋਇਆ ਜੀ 1950 ਦੇ ਵਿੱਚ। ਆਪਸ਼ਨ ਡੀ ਕਰੈਕਟ ਆਨਸਰ ਹੈ। ਕੁਐਸਚਨ ਨੰਬਰ 121, ਪ੍ਰੋਫੈਸਰ ਪੂਰਨ ਸਿੰਘ ਦੀ ਕਿਹੜੀ ਕਾਵਿ ਪੁਸਤਕ ਮਿਰਤੂ ਉਪਰੰਤ ਛਾਪੀ ਗਈ? ਆਪਸ਼ਨ ਏ ਖੁੱਲ੍ਹੇ ਮੈਦਾਨ, ਬੀ ਖੁੱਲ੍ਹੇ ਘੁੰਡ, ਸੀ ਖੁੱਲ੍ਹੇ ਅਸਮਾਨੀ ਰੰਗ ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। 121 ਨੰਬਰ ਦੇ ਲਈ ਸਹੀ ਉੱਤਰ ਚੁਣੋ ਜੀ। ਹਾਂਜੀ, ਜਿਨ੍ਹਾਂ ਦਾ ਵੀ ਉੱਤਰ ਆ ਰਿਹਾ ਜੀ ਖੁੱਲ੍ਹੇ ਅਸਮਾਨੀ ਰੰਗ, ਆਪਸ਼ਨ ਸੀ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 122, ਪੰਜਾਬੀ ਕਵੀ ਡਾਕਟਰ ਦੀਵਾਨ ਸਿੰਘ ਕਾਲੇ ਬਾਣੀ ਦਾ ਦੇਹਾਂਤ ਕਦੋਂ ਹੋਇਆ? ਆਪਸ਼ਨ ਏ 1943, ਬੀ 1944, ਸੀ 1945, ਡੀ 1946। ਸਹੀ ਉੱਤਰ ਕੁਐਸਚਨ ਨੰਬਰ 122 ਦੇ ਲਈ ਚੁਣੋ ਜੀ। ਹਾਂਜੀ, 1943 ਦੇ ਵਿੱਚ ਗ੍ਰਿਫਤਾਰ ਤੇ 44 ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਬਿਲਕੁਲ ਠੀਕ ਆ ਜਿਹੜੇ ਆਨਸਰ ਬੀ ਕਰ ਰਹੇ ਨੇ। ਕੁਐਸਚਨ ਨੰਬਰ 123, 123 ਨੰਬਰ ਹੈ ਜੀ, ਉੱਠ ਦਰਦਮੰਦਾ ਦਿਆ ਦਰਦੀਆ, ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ। ਇਹ ਕਾਵਿ ਸਤਰਾਂ ਕਿਸ ਪੰਜਾਬੀ ਸ਼ਾਇਰ ਦੀਆਂ ਹਨ? Option A Waris Shah, B Mohan Singh, C Firozuddin Sarf ਤੇ ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। 123 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਆਨਸਰ ਹੋਵੇਗਾ ਜੀ ਆਪਸ਼ਨ ਡੀ, ਇਹਨਾਂ ਵਿੱਚੋਂ ਕੋਈ ਵੀ ਸਹੀ ਨਹੀਂ ਹੈ। ਅੰਮ੍ਰਿਤਾ ਪ੍ਰੀਤਮ ਦੀਆਂ ਇਹ ਸਤਰਾਂ ਨੇ। ਆਪਸ਼ਨ ਡੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 124, ਕਿਹੜੀ ਕਾਵਿ ਪੁਸਤਕ ਸ਼ਿਵ ਕੁਮਾਰ ਬਟਾਲਵੀ ਦੀ ਨਹੀਂ ਹੈ? ਆਪਸ਼ਨ ਏ ਲਾਸ਼ਾਂ, ਬੀ ਲਾਜਵੰਤੀ, ਸੀ ਆਟੇ ਦੀਆਂ ਚਿੜੀਆਂ ਤੇ ਡੀ ਮੈਂ ਅਤੇ ਮੈਂ। ਸਹੀ ਉੱਤਰ ਕੁਐਸਚਨ ਨੰਬਰ 124 ਦੇ ਲਈ ਆਨਸਰ ਕਰੋ ਜੀ। ਹਾਂਜੀ, 124 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਜਿਨ੍ਹਾਂ ਦਾ ਵੀ 124 ਦੇ ਲਈ ਆਨਸਰ ਆ ਰਿਹਾ ਹੈ ਆਪਸ਼ਨ ਏ ਬਿਲਕੁਲ ਠੀਕ ਹੈ, ਬਾਕੀ ਨੋਟ ਡਾਊਨ ਕਰਨਾ। ਕੁਐਸਚਨ ਨੰਬਰ 125, ਚੰਗਿਆੜੇ ਕਾਵਿ ਸੰਗ੍ਰਹਿ ਦਾ ਕਰਤਾ ਹੈ? Option A Sant Ram Udasi, B Darshan Singh Awara, C Nand Lal Nurpuri ਤੇ ਡੀ ਲਾਲ ਸਿੰਘ ਦਿਲ। ਸਹੀ ਉੱਤਰ ਕੁਐਸਚਨ ਨੰਬਰ 125 ਦੇ ਲਈ ਚੁਣਿਆ ਜਾਵੇ ਜੀ। 125 ਦੇ ਲਈ ਜਿਨ੍ਹਾਂ ਦਾ ਆਨਸਰ ਨੰਦ ਲਾਲ ਨੂਰਪੁਰੀ ਆ ਰਿਹਾ, ਨੰਦ ਲਾਲ ਨੂਰਪੁਰੀ ਦਾ ਕਾਵਿ ਸੰਗ੍ਰਹਿ ਹੈ ਜੀ ਚੰਗਿਆੜੇ। ਕੁਐਸਚਨ ਨੰਬਰ 126, ਹੀਰਾ ਸਿੰਘ ਦਰਦ ਦੀ ਕਵਿਤਾ ਦਾ ਮੁੱਖ ਸੁਰ ਹੈ? ਆਪਸ਼ਨ ਏ ਇਸ਼ਕੀਆ, ਬੀ ਧਾਰਮਿਕ, ਸੀ ਦਰਦ ਵਿਛੋੜਾ, ਡੀ ਰਾਜਨੀਤਿਕ। ਕੁਐਸਚਨ ਨੰਬਰ 126 ਲਈ ਆਨਸਰ ਚੁਣੋ ਜੀ। 126 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹੀਰਾ ਸਿੰਘ ਦਰਦ ਦੀ ਕਵਿਤਾ ਦਾ ਮੁੱਖ ਸੁਰ। ਹਾਂਜੀ, ਜਿਨ੍ਹਾਂ ਦਾ ਆਨਸਰ ਰਾਜਨੀਤਿਕ ਆਇਆ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 127, 1947 ਈਸਵੀ ਤੋਂ ਪਹਿਲਾਂ ਬਾਵਾ ਬਲਵੰਤ ਦੇ ਪੰਜਾਬੀ ਵਿੱਚ ਕਾਵਿ ਸੰਗ੍ਰਹਿ ਪ੍ਰਕਾਸ਼ਿਤ ਹੋਏ? 4 ਹੋਏ, 3 ਹੋਏ, 2 ਜਾਂ ਫਿਰ 1। 127 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, 127 ਦੇ ਲਈ ਸਹੀ ਉੱਤਰ 3 ਕਾਵਿ ਸੰਗ੍ਰਹਿ ਹੋਵੇਗਾ ਆਨਸਰ। ਕੁਐਸਚਨ ਨੰਬਰ 128, ਜਸਵੰਤ ਸਿੰਘ ਨੇਕੀ ਦਾ ਪ੍ਰਥਮ ਕਾਵਿ ਸੰਗ੍ਰਹਿ ਕਿਹੜਾ ਹੈ? ਪਹਿਲਾ ਕਾਵਿ ਸੰਗ੍ਰਹਿ ਪੁੱਛਿਆ ਹੈ। ਆਪਸ਼ਨ ਏ ਮੇਰੇ ਸੰਸ਼ੇ ਇਹ ਮੇਰੇ ਗੀਤ, ਬੀ ਕਰੁਣਾ ਦੀ ਛੋਹ ਤੋਂ ਮਗਰੋਂ, ਸੀ ਅਸਲੇ ਤੇ ਓਹਲੇ ਤੇ ਡੀ ਸਿਮਰਤੀ ਦੀ ਕਿਰਨ ਤੋਂ ਪਹਿਲਾਂ। ਕੁਐਸਚਨ ਨੰਬਰ 128 ਦੇ ਲਈ ਉੱਤਰ ਚੁਣਿਆ ਜਾਵੇ ਜੀ।
128 ਲਈ ਸਹੀ ਉੱਤਰ ਅਸਲੇ ਤੇ ਓਲੇ ਹੋਵੇਗਾ, ਆਪਸ਼ਨ ਸੀ। ਜਿਨ੍ਹਾਂ ਨੇ ਸੀ ਚੁਣਿਆ, ਬਿਲਕੁਲ ਠੀਕ। ਕੁਐਸਚਨ ਨੰਬਰ 129, ਸ਼ੀਸ਼ੇ ਦਾ ਜੰਗਲ ਕਿਸ ਦੀ ਕਾਵਿ ਪੁਸਤਕ ਹੈ? Option A Harbhajan Singh, B Jagtar, C Tara Singh, D ਸੱਸਾ ਸੱਸਾ ਮੀਸ਼ਾ। ਕੁਐਸਚਨ ਨੰਬਰ 129 ਦੇ ਲਈ ਆਨਸਰ ਕਰੋ ਜੀ। 129 ਲਈ ਸਹੀ ਉੱਤਰ ਹੋਵੇਗਾ ਜੀ ਆਪਸ਼ਨ ਬੀ, ਜਗਤਾਰ ਦਾ ਕਾਵਿ ਸੰਗ੍ਰਹਿ ਹੈ ਗਜ਼ਲ। ਠੀਕ ਹੈ ਜੀ, ਬੀ ਆਪਸ਼ਨ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 130, ਪੰਜਾਬੀ ਕਵੀ ਪਾਸ਼ ਦਾ ਸੰਬੰਧ ਕਿਸ ਰਾਜਨੀਤਿਕ ਲਹਿਰ ਨਾਲ ਸੀ? ਆਪਸ਼ਨ ਏ ਭਗਤ ਸਿੰਘ ਦੇ ਅੰਦੋਲਨ ਨਾਲ, ਬੀ ਸੁਤੰਤਰਤਾ ਸੰਗਰਾਮ ਨਾਲ, ਸੀ ਨਕਸਲਬਾੜੀ ਲਹਿਰ ਨਾਲ ਤੇ ਡੀ ਉਪਰੋਕਤ ਵਿੱਚੋਂ ਕਿਸੇ ਨਾਲ ਵੀ ਨਹੀਂ। ਕੁਐਸਚਨ ਨੰਬਰ 130, ਸਭ ਦੇ ਰਟਿਆ ਹੋਣਾ ਇਹ ਕੁਐਸਚਨ, ਬਿਲਕੁਲ ਠੀਕ ਹੈ ਜੀ, ਨਕਸਲਬਾੜੀ ਲਹਿਰ ਦੇ ਨਾਲ, ਬਿਲਕੁਲ ਸਹੀ ਹੈ ਆਪਸ਼ਨ ਸੀ। 131 ਨੰਬਰ ਕੁਐਸਚਨ ਹੈ, ਗੂੰਗੇ ਗੀਤ ਕਾਵਿ ਸੰਗ੍ਰਹਿ ਦਾ ਰਚਨਹਾਰਾ ਹੈ? Option A Darshan Singh Awara, B Charan Singh Shaheed, C Maula Bakhsh Kushta, D Vidhata Singh Teer. Question number 131 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਸਹੀ ਉੱਤਰ ਹੋਵੇਗਾ ਜੀ ਵਿਧਾਤਾ ਸਿੰਘ ਤੀਰ। ਵਿਧਾਤਾ ਸਿੰਘ ਤੀਰ ਦੀ ਰਚਨਾ ਹੈ, ਆਪਸ਼ਨ ਡੀ ਕਰੈਕਟ ਹੋਵੇਗਾ। 132 ਨੰਬਰ ਕੁਐਸਚਨ ਹੈ, ਟੁੱਟ ਜਾਵਣ ਕੈਦਾਂ ਹੱਦਬੰਦੀਆਂ, ਵੰਡ ਰਹੇ ਨਾ ਕਾਣੀ, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ, ਹਰ ਇੱਕ ਤੀਵੀਂ ਰਾਣੀ, ਕਿਸ ਪੰਜਾਬੀ ਕਵੀ ਦੀਆਂ ਕਾਵਿ ਸਤਰਾਂ ਹਨ ਇਹ? Option A Mohan Singh, B Amrita Pritam, C Bawa Balwant, D Pritam Singh Safeer. 132 ਦੇ ਲਈ ਸਹੀ ਉੱਤਰ ਚੁਣੋ ਜੀ। ਹਾਂਜੀ, ਜਿਨ੍ਹਾਂ ਨੇ ਵੀ ਥੋੜ੍ਹੀ ਬਹੁਤ ਤਿਆਰੀ ਕੀਤੀ ਹੈ, ਬੜੀ ਆਸਾਨੀ ਨਾਲ ਆਨਸਰ ਕਰ ਸਕਦੇ ਨੇ। ਪ੍ਰੀਤਮ ਸਿੰਘ ਸਫੀਰ ਦੀਆਂ ਇਹ ਸਤਰਾਂ ਨੇ, ਆਪਸ਼ਨ ਡੀ ਸਹੀ ਉੱਤਰ ਹੋਵੇਗਾ। ਬਹੁਤ ਮਹੱਤਵਪੂਰਨ ਹੈ ਜੀ, ਯਾਦ ਰੱਖ ਲਓ ਚੰਗੀ ਤਰ੍ਹਾਂ ਇਹਨਾਂ ਨੂੰ। ਰਾਜੇ 133 ਨੰਬਰ ਕੁਐਸਚਨ ਹੈ, ਰਾਜੇ ਸੀ ਮੁਕੱਦਮ ਕੁੱਤੇ, ਜਾਏ ਜਗਾਇਣ ਬੈਠੇ ਸੁੱਤੇ, ਕਿਸ ਬਾਣੀਕਾਰ ਦੀਆਂ ਪੰਕਤੀਆਂ ਨੇ? ਬਹੁਤ ਮਹੱਤਵਪੂਰਨ ਕੁਐਸਚਨ ਹੈ। Option A Bhagat Kabir ji, B Guru Nanak Dev ji, C Bhai Gurdas ji, D ਉਪਰੋਕਤ ਵਿੱਚੋਂ ਕੋਈ ਵੀ ਨਹੀਂ। 133 ਦੇ ਲਈ ਸਹੀ ਉੱਤਰ ਚੁਣੋ ਜੀ। ਹਾਂਜੀ, ਬਿਲਕੁਲ ਠੀਕ ਆ, ਗੁਰੂ ਨਾਨਕ ਦੇਵ ਜੀ ਜਿਨ੍ਹਾਂ ਦਾ ਆਨਸਰ ਆਇਆ। ਬਹੁਤੇ ਕਨਫਿਊਜ਼ ਹੋ ਜਾਂਦੇ, ਭਾਈ ਗੁਰਦਾਸ ਜੀ ਆਨਸਰ ਲਾ ਦਿੰਦੇ ਆ, ਬੀ ਆਨਸਰ ਕਰੈਕਟ ਹੋਵੇਗਾ। 134 ਨੰਬਰ ਕੁਐਸਚਨ, ਰੋਟੀਆਂ ਕਾਰਨ ਪੂਰੇ ਤਾਲ, ਲੋਕ ਜੀਵਨ ਦਾ ਅੰਗ ਬਣ ਗਈ ਇਹ ਤੁਕ ਕਿਸ ਰਚਨਾਕਾਰ ਦੀ ਹੈ? Option A Guru Nanak Dev ji, B Guru Amardas ji, C Guru Arjan Dev ji, D Bhai Gurdas ji. Correct answer ਕਰੋ ਕੁਐਸਚਨ ਨੰਬਰ 134 ਦੇ ਲਈ। 134 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਇਹ ਆਨਸਰ ਹੈ ਜੀ, ਹਾਂਜੀ, ਇਹ ਆਨਸਰ ਹੈ ਗੁਰੂ ਨਾਨਕ ਦੇਵ ਜੀ।
ਸਹੀ ਉੱਤਰ ਹੋਵੇਗਾ ਜੀ। ਆਪਸ਼ਨ ਏ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਕੁਐਸਚਨ ਨੰਬਰ 135 ਦੇ ਵੱਲ ਵਧਦੇ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਅਮਰਦਾਸ ਜੀ ਰਚਿਤ ਵਾਰਾਂ ਦੀ ਗਿਣਤੀ ਕਿੰਨੀ ਹੈ? ਗੁਰੂ ਅਮਰਦਾਸ ਜੀ ਦੀਆਂ ਵਾਰਾਂ ਪੁੱਛੀਆਂ ਨੇ। ਆਪਸ਼ਨ ਏ 6, ਬੀ 5, ਸੀ 4 ਤੇ ਡੀ 3। ਸਹੀ ਉੱਤਰ ਕੁਐਸਚਨ ਨੰਬਰ 135 ਲਈ ਚੁਣੋ। ਹਾਂਜੀ, 135 ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਹੈ ਸੀ 4, 4 ਵਾਰਾਂ। ਕੁਐਸਚਨ ਨੰਬਰ 136, ਮੁੰਦਾਵਣੀ ਬਾਣੀ ਦਾ ਰਚਨਾਕਾਰ ਹੈ। Option A Bhagat Kabir ji, sorry, option A Bhagat Ravidas ji, B Guru Nanak Dev ji, C Bhagat Namdev ji ਤੇ ਡੀ ਗੁਰੂ ਅਰਜਨ ਦੇਵ ਜੀ। ਹਾਂਜੀ, 136 ਦੇ ਲਈ ਆਨਸਰ ਕਰੋ। ਮੁੰਦਾਵਣੀ ਬਾਣੀ ਦਾ ਰਚਨਾਕਾਰ ਕੌਣ ਹੈ? ਗੁਰੂ ਅਰਜਨ ਦੇਵ ਜੀ ਦੀ ਇਹ ਰਚਨਾ ਹੈ। ਆਪਸ਼ਨ ਡੀ ਕਰੈਕਟ ਆਨਸਰ ਹੋਵੇਗਾ। ਜਿਨ੍ਹਾਂ ਦਾ ਵੀ ਡੀ ਆਨਸਰ ਆਇਆ, ਬਿਲਕੁਲ ਠੀਕ। 137 ਨੰਬਰ ਕੁਐਸਚਨ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਬਾਬਾ ਫਰੀਦ ਜੀ ਦੇ ਸ਼ਬਦ ਹਨ। ਕਿੰਨੇ ਸ਼ਬਦ ਹਨ? ਆਪਸ਼ਨ ਏ ਕੇਵਲ ਦੋ ਸ਼ਬਦ ਰਾਗ ਆਸਾ ਵਿੱਚ, ਬੀ ਕੇਵਲ ਦੋ ਸ਼ਬਦ ਰਾਗ ਸੂਹੀ ਵਿੱਚ, ਸੀ ਦੋ ਰਾਗ ਆਸਾ ਦੋ ਰਾਗ ਸੂਹੀ ਵਿੱਚ, ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। 137 ਨੰਬਰ ਲਈ ਕਰੈਕਟ ਆਨਸਰ ਚੁਣੋ ਜੀ। ਹਾਂਜੀ, ਦੋ ਰਾਗ ਆਸਾ ਤੇ ਦੋ ਰਾਗ ਸੂਹੀ ਦੇ ਵਿੱਚ ਦਰਜ ਨੇ। ਸੋ ਜਿਹੜੇ ਸੀ ਆਪਸ਼ਨ ਨਾਲ ਜਾ ਰਹੇ ਨੇ, ਬਿਲਕੁਲ ਠੀਕ ਹੈ ਜੀ। 138 ਨੰਬਰ ਕੁਐਸਚਨ ਹੈ, ਅੰਬਲਾਂ ਦੇ ਉੱਪਰ ਹੋਗ ਨਿਬੇੜਾ, ਕਿਆ ਸੂਫੀ ਕਿਆ ਭੰਗੀ, ਕਿਸ ਪੰਜਾਬੀ ਸੂਫੀ ਸ਼ਾਇਰ ਦੇ ਕਲਾਮ ਦੀਆਂ ਸਤਰਾਂ ਹਨ? Option A Ali Haider, B Shah Hussain, C Bulleh Shah, D Sultan Bahu. ਇਹ ਸਤਰਾਂ ਕਿਸ ਦੀਆਂ ਨੇ? ਕਰੈਕਟ ਆਨਸਰ 138 ਦੇ ਲਈ ਚੁਣਿਆ ਜਾਵੇ। ਹਾਂਜੀ, ਇਹ ਸਤਰਾਂ ਨੇ ਸ਼ਾਹ ਹੁਸੈਨ ਦੀਆਂ। ਸੋ ਜਿਨ੍ਹਾਂ ਦਾ ਵੀ ਆਨਸਰ ਆਪਸ਼ਨ ਬੀ ਆ ਰਿਹਾ ਹੈ, ਬਿਲਕੁਲ ਠੀਕ। ਬਾਕੀ ਨੋਟ ਡਾਊਨ ਕਰਨ। ਕੁਐਸਚਨ ਨੰਬਰ 139 ਦੇ ਵੱਲ ਵਧਦੇ ਹਾਂ ਜੀ। 139 ਨੰਬਰ ਕੁਐਸਚਨ ਹੈ ਜੀ, ਉਲਟੇ ਹੋਰ ਜ਼ਮਾਨੇ ਆਏ, ਸੱਚਿਆਂ ਨੂੰ ਮਿਲਦੇ ਧੱਕੇ, ਝੂਠੇ ਕੋਲ ਬਹਾਏ, ਕਿਸ ਸੂਫੀ ਸ਼ਾਇਰ ਦੇ ਬੋਲ ਹਨ? ਕਿਸ ਸੂਫੀ ਸ਼ਾਇਰ ਦੇ ਬੋਲ ਹਨ ਇਹ? Option A Wajid, B Fard Fakir, C Sultan Bahu, D Bulleh Shah. 139 number ਦੇ ਲਈ ਸਹੀ ਆਨਸਰ ਚੁਣਿਆ ਜਾਵੇ ਜੀ। 139 ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਹੈ ਬੁੱਲੇ ਸ਼ਾਹ, ਆਪਸ਼ਨ ਡੀ ਬਿਲਕੁਲ ਠੀਕ। ਕੁਐਸਚਨ ਨੰਬਰ 140, ਵਾਰਿਸ ਸ਼ਾਹ ਕਿਸ ਸਦੀ ਦੇ ਪੰਜਾਬੀ ਕਿੱਸਾਕਾਰ ਹੋਏ ਹਨ? ਆਪਸ਼ਨ ਏ 17ਵੀਂ ਸਦੀ ਈਸਵੀ ਦੇ, ਬੀ 18ਵੀਂ ਸਦੀ ਈਸਵੀ ਦੇ, ਸੀ 16ਵੀਂ ਸਦੀ ਈਸਵੀ ਦੇ ਤੇ ਡੀ 19ਵੀਂ ਸਦੀ ਦੇ। ਜੇਕਰ ਤੁਹਾਨੂੰ ਵਾਰਿਸ ਸ਼ਾਹ ਦਾ ਕਾਲ ਯਾਦ ਨਹੀਂ ਹੈ, ਸਿਰਫ ਤੁਹਾਨੂੰ ਵਾਰਿਸ ਸ਼ਾਹ ਦੀ ਰਚਨਾ ਦਾ ਕਾਲ ਯਾਦ ਹੈ 1766, ਤਾਂ ਵੀ ਤੁਸੀਂ ਆਸਾਨੀ ਨਾਲ ਆਨਸਰ ਕਰ ਦੋਗੇ। 18ਵੀਂ ਸਦੀ ਬਣੇਗੀ, ਬਿਲਕੁਲ ਠੀਕ ਹੈ ਜੀ, ਬੀ ਆਪਸ਼ਨ। ਕੁਐਸਚਨ ਨੰਬਰ 141 ਹੈ, ਪੀਲੂ ਦੇ ਕਿੱਸੇ ਮਿਰਜ਼ਾ ਸਾਹਿਬਾ ਦੀ ਸਿਫਤ ਕਿਸ ਕਿੱਸਾਕਾਰ ਨੇ ਕੀਤੀ ਹੈ? ਆਪਸ਼ਨ ਏ ਮੁਕਬਲ ਨੇ, ਬੀ ਵਾਰਿਸ ਸ਼ਾਹ ਨੇ, ਸੀ ਹਾਫਿਜ਼ ਬਰਖੁਰਦਾਰ ਨੇ, ਡੀ ਕਾਦਰ ਯਾਰ ਨੇ। 141 ਨੰਬਰ ਲਈ ਆਨਸਰ ਕਰੋ ਜੀ। ਹਾਂਜੀ, 141 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਸੋ 141 ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਹੈ, ਆਪਸ਼ਨ ਸੀ ਹਾਫਿਜ਼ ਬਰਖੁਰਦਾਰ ਨੇ ਠੀਕ ਆਨਸਰ ਹੋਵੇਗਾ। ਕੁਐਸਚਨ ਨੰਬਰ 142, ਹਾਸ਼ਮ ਸ਼ਾਹ ਨੇ ਸੱਸੀ ਪੁੰਨੂ ਦਾ ਕਿੱਸਾ ਕਿਸ ਛੰਦ ਦੇ ਵਿੱਚ ਲਿਖਿਆ? ਆਪਸ਼ਨ ਏ ਬੈਂਤ, ਬੀ ਦਵਈਆ, ਸੀ ਕਵਿਤ, ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। 142 ਦੇ ਲਈ ਸਹੀ ਉੱਤਰ ਚੁਣੋ ਜੀ। 142 ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ। 142 ਦਾ ਆਨਸਰ ਹੋਵੇਗਾ ਜੀ ਆਪਸ਼ਨ ਬੀ ਦਵਈਆ ਛੰਦ ਦੇ ਵਿੱਚ। ਕੁਐਸਚਨ ਨੰਬਰ 143, ਕਾਦਰ ਯਾਰ ਰਚਿਤ ਕਿੱਸਾ ਪੂਰਨ ਭਗਤ ਦੀ ਕਥਾ ਦਾ ਸੰਬੰਧ ਪੰਜਾਬੀ ਦੇ ਕਿਸ ਨਗਰ ਨਾਲ ਹੈ? Option A Lahore, B Multan, C Sialkot, D Kasur. ਹਾਂਜੀ, ਪੂਰਨ ਭਗਤ ਦਾ ਸੰਬੰਧ ਕਿਸ ਦੇ ਨਾਲ ਹੈ, ਕਿਸ ਨਗਰ ਨਾਲ ਹੈ, ਇਹ ਵੀ ਤੁਹਾਨੂੰ ਜੇ ਪਤਾ ਹੈ ਤਾਂ ਆਨਸਰ ਸਹੀ ਹੋਵੇਗਾ। ਬਿਲਕੁਲ ਠੀਕ ਹੈ ਜੀ, ਸਿਆਲਕੋਟ ਦੇ ਨਾਲ। ਆਪਸ਼ਨ ਸੀ ਆਨਸਰ ਕਰਨ ਵਾਲੇ ਬਿਲਕੁਲ ਠੀਕ। 144 ਨੰਬਰ ਕੁਐਸਚਨ ਹੈ, ਪੰਜਾਬੀ ਸਾਹਿਤ ਦੇ ਇਤਿਹਾਸ ਵਿੱਚ ਗੁਰੂ ਨਾਨਕ ਕਾਲ ਦਾ ਪਹਿਲਾ ਕਿੱਸਾਕਾਰ ਕਿਸ ਨੂੰ ਮੰਨਿਆ ਜਾਂਦਾ ਹੈ? Option A Hafiz Barkhurdar, B Damodar, C Peelu, D Ahmad. 144 number ਲਈ ਸਹੀ ਉੱਤਰ ਕਰੋ। ਗੁਰੂ ਨਾਨਕ ਕਾਲ ਦਾ ਪਹਿਲਾ ਕਿੱਸਾਕਾਰ ਕਿਸ ਨੂੰ ਮੰਨਿਆ ਜਾਂਦਾ ਹੈ? ਦਮੋਦਰ ਨੂੰ ਮੰਨਿਆ ਜਾਂਦਾ ਹੈ। ਆਪਸ਼ਨ ਬੀ ਕਰੈਕਟ ਆਨਸਰ ਹੈ। ਕੁਐਸਚਨ ਨੰਬਰ 145, ਪੰਜਾਬੀ ਵਿੱਚ ਯੂਸਫ ਜਲੇਖਾ ਦਾ ਕਿੱਸਾ ਪਹਿਲੀ ਵਾਰ ਕਿਸ ਕਵੀ ਨੇ ਲਿਖਿਆ? Option A Muhammad Bakhsh, B Ahmad Yar, C Hafiz Barkhurdar, D Fazal Shah. 145 number ਦੇ ਲਈ ਸਹੀ ਉੱਤਰ ਚੁਣੋ ਜੀ। 145 ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਬਿਲਕੁਲ ਠੀਕ ਹੈ। 145 ਦੇ ਲਈ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਹੈ ਆਪਸ਼ਨ ਸੀ ਹਾਫਿਜ਼ ਬਰਖੁਰਦਾਰ। ਹਾਫਿਜ਼ ਬਰਖੁਰਦਾਰ ਨੇ ਪਹਿਲੀ ਵਾਰ ਲਿਖਿਆ ਯੂਸਫ ਜਲੇਖਾ ਦਾ ਕਿੱਸਾ। 146 ਨੰਬਰ ਕੁਐਸਚਨ ਹੈ, ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ 10 ਦਾ ਮੂਲ ਪਾਠ ਦਰਜ ਹੈ। ਆਪਸ਼ਨ ਏ ਮਾਰਕੰਡੇ ਪੁਰਾਣ ਵਿੱਚ, ਬੀ ਗੁਰੂ ਗ੍ਰੰਥ ਸਾਹਿਬ ਵਿੱਚ, ਸੀ ਦਸ਼ਮ ਗ੍ਰੰਥ ਵਿੱਚ, ਡੀ ਉਪਰੋਕਤ ਵਿੱਚੋਂ ਕਿਸੇ ਵਿੱਚ ਵੀ ਨਹੀਂ। ਸਹੀ ਉੱਤਰ 146 ਲਈ ਕਰੋ ਜੀ। 146 ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ। ਦੇਖੋ, 146 ਨੰਬਰ ਥੋੜ੍ਹਾ ਜਿਹਾ ਕਨਫਿਊਜ਼ ਕਰ ਸਕਦਾ ਹੈ ਕੁਐਸਚਨ।
ਦਾ ਕਾਰਨ ਇਹ ਹੈ, ਮੂਲ ਪਾਠ ਪੁੱਛਿਆ ਹੈ। ਮੂਲ ਪਾਠ ਦੇਖੋ, ਆਪਣੇ ਮਾਈਂਡ 'ਚ ਪਹਿਲੀ ਗੱਲ ਇਹੀ ਆ ਜਾਂਦੀ ਹੈ ਕਿ ਜਿੱਥੋਂ ਮਤਲਬ ਮੇਨ ਜਿਹੜਾ ਸੋਰਸ ਹੈ, ਮੂਲ ਸਰੋਤ ਹੈ ਜਿਹੜਾ, ਉਹ ਮਾਰਕੰਡੇ ਪੁਰਾਣ ਹੈ। ਇਸ ਕਰਕੇ ਇਹ ਆਨਸਰ ਮੋਸਟਲੀ ਕਰਦੇ ਹੋਣਗੇ। ਠੀਕ ਹੈ ਜੀ, ਅਤੇ ਕਾਫੀ ਹੱਦ ਤੱਕ ਲੱਗਦਾ ਵੀ ਪਿਆ ਕੁਐਸਚਨ ਦੀ ਬਣਾਵਟ ਦੇ ਅਨੁਸਾਰ, ਪਰ ਬੋਰਡ ਵੱਲੋਂ ਆਨਸਰ ਬੀ ਕੀਤਾ ਗਿਆ, ਗੁਰੂ ਗ੍ਰੰਥ ਸਾਹਿਬ। ਉਹਦਾ ਕਾਰਨ ਇਹੀ ਹੋ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹ, ਸੌਰੀ, ਬੀ ਨਹੀਂ, ਸੀ ਕੀਤਾ ਗਿਆ, ਸੀ ਕੀਤਾ ਗਿਆ, ਹਾਂਜੀ। ਦਸ਼ਮ ਗ੍ਰੰਥ, ਦਸ਼ਮ ਗ੍ਰੰਥ ਦੇ ਵਿੱਚ ਵੀ ਹੋ ਸਕਦਾ ਹੈ ਇਹ ਰਚਨਾ ਦਰਜ ਹੋਵੇ, ਉਸ ਤੋਂ ਬਾਅਦ ਵਾਰ ਭਗਉਤੀ ਜੀ ਉਸ ਦੇ ਆਧਾਰ 'ਤੇ ਲਿਖੀ ਗਈ ਹੋਵੇ। ਠੀਕ ਹੈ, ਜੇਕਰ ਕਿਸੇ ਨੇ ਦਸ਼ਮ ਗ੍ਰੰਥ ਪੜ੍ਹਿਆ ਹੈ ਤਾਂ ਉਹ ਇਸ ਚੀਜ਼ ਨੂੰ ਜ਼ਿਆਦਾ ਕਲੈਰੀਫਾਈ ਕਰ ਸਕਦਾ ਹੈ। ਠੀਕ ਹੈ ਜੀ, answer option A and C ਤੁਹਾਨੂੰ ਮੈਂ ਦੋਵੇਂ ਹੀ ਦੱਸ ਚੁੱਕਾ ਕੀ ਰੀਜ਼ਨ ਹੋ ਸਕਦੇ ਆ। ਠੀਕ ਹੈ, ਬੋਰਡ ਨੇ ਆਨਸਰ ਸੀ ਕੀਤਾ ਹੈ, ਬਟ ਕਾਫੀ ਹੱਦ ਤੱਕ ਏ ਵੀ ਠੀਕ ਲੱਗ ਰਿਹਾ ਹੈ। ਕੁਐਸਚਨ ਨੰਬਰ, ਹਾਂਜੀ, ਇੱਥੇ ਵੇਖੋ ਮੈਂਸ਼ਨ ਵੀ ਮੈਂ ਕਰਿਆ ਹੋਇਆ, ਰਿਕਰੂਟਮੈਂਟ ਬੋਰਡ ਦੇ ਅਕੋਰਡਿੰਗ ਸੀ ਆਪਸ਼ਨ ਹੈ, ਬਟ ਇਹ ਆਨਸਰ ਕਾਫੀ ਹੱਦ ਤੱਕ ਸਹੀ ਲੱਗ ਰਿਹਾ। 147 ਨੰਬਰ ਕੁਐਸਚਨ ਹੈ, ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਸ਼ਾਹ ਮੁਹੰਮਦ ਦੀ ਰਚਨਾ ਜੰਗ ਸਿੰਘਾਂ ਤੇ ਫਰੰਗੀਆਂ ਵਿੱਚ ਸਰਕਾਰ ਕਿਸ ਨੂੰ ਕਿਹਾ ਹੈ? ਆਪਸ਼ਨ ਏ ਮੁਗਲਾਂ ਨੂੰ, ਬੀ ਅੰਗਰੇਜ਼ਾਂ ਨੂੰ, ਸੀ ਮਹਾਰਾਜਾ ਰਣਜੀਤ ਸਿੰਘ ਨੂੰ, ਡੀ ਉਪਰੋਕਤ ਵਿੱਚੋਂ ਕੋਈ ਵੀ ਠੀਕ ਨਹੀਂ। 147 ਲਈ ਕਰੈਕਟ ਆਨਸਰ ਕਰੋ ਜੀ। 147 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਸਰਕਾਰ ਪੁੱਛਿਆ ਜੀ ਕਿਸ ਨੂੰ ਕਿਹਾ, ਸਰਕਾਰ ਕਿਹਾ ਹੈ ਇੱਕ ਸਰਕਾਰ ਵਜੋਂ ਭਾਵ ਰਣਜੀਤ ਸਿੰਘ ਵਜੋਂ। ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ ਜਿਨ੍ਹਾਂ ਨੇ ਸੀ ਚੁਣਿਆ ਹੈ 147 ਦੇ ਲਈ। 148 ਨੰਬਰ ਕੁਐਸਚਨ ਹੈ, ਨਜਾਬਤ ਰਚਿਤ ਵਾਰ ਨਾਦਰ ਸ਼ਾਹ ਦੀ ਕਥਾ ਦਾ ਸੰਬੰਧ ਪੰਜਾਬ ਦੇ ਕਿਸ ਸਦੀ ਦੇ ਇਤਿਹਾਸ ਨਾਲ ਹੈ? ਆਪਸ਼ਨ ਏ 19ਵੀਂ ਸਦੀ, ਬੀ 18ਵੀਂ ਸਦੀ, ਸੀ 17ਵੀਂ ਸਦੀ ਤੇ ਡੀ 16ਵੀਂ ਸਦੀ। ਕਰੈਕਟ ਆਨਸਰ 148 ਨੰਬਰ ਲਈ ਚੁਣੋ ਜੀ। ਕੁਐਸਚਨ ਨੰਬਰ 148 ਦੇ ਲਈ ਆਨਸਰ ਕਰਿਆ ਜਾਵੇ ਜੀ। ਹਾਂਜੀ, 148 ਦੇ ਲਈ ਜਿਨ੍ਹਾਂ ਦਾ ਆਨਸਰ 18ਵੀਂ ਸਦੀ ਆ ਰਿਹਾ ਹੈ, 18ਵੀਂ ਸਦੀ ਦੇ ਨਾਲ ਸੰਬੰਧ ਹੈ, ਬਿਲਕੁਲ ਠੀਕ ਹੋਵੇਗਾ। ਕੁਐਸਚਨ ਨੰਬਰ 149, 149 ਜੀ, ਪੰਜਾਬੀ ਵਾਰਤਕ ਲੇਖਕ ਗਿਆਨੀ ਦਿੱਤ ਸਿੰਘ ਦਾ ਜੀਵਨ ਕਾਲ ਹੈ। ਆਪਸ਼ਨ ਏ 1852 ਤੋਂ 1901 ਈਸਵੀ, ਬੀ 1871 ਤੋਂ 1905 ਈਸਵੀ, ਸੀ 1873 ਤੋਂ 1937 ਈਸਵੀ ਤੇ ਡੀ 1885 ਤੋਂ 1942 ਈਸਵੀ। ਸਹੀ ਉੱਤਰ ਕੁਐਸਚਨ ਨੰਬਰ 149 ਦੇ ਲਈ ਕਰਿਆ ਜਾਵੇ ਜੀ। 149 ਨੰਬਰ ਕੁਐਸਚਨ ਦੇ ਲਈ ਕਰੈਕਟ ਆਨਸਰ ਕਰੋ ਜੀ।
149 ਦੇ ਲਈ ਸਹੀ ਉੱਤਰ ਹੋਵੇਗਾ ਜੀ 1852 ਤੋਂ 1901। ਆਪਸ਼ਨ ਏ ਜਿਨ੍ਹਾਂ ਨੇ ਵੀ ਚੁਣਿਆ ਬਿਲਕੁਲ ਠੀਕ ਆ, ਬਾਕੀ ਨੋਟ ਡਾਊਨ ਕਰਨ ਜੀ। ਕਿਤੇ ਕਿਤੇ 52 ਵੀ I think 51 we answer ਮਿਲਦਾ, 1851, ਬਟ ਬੋਰਡ ਦੇ ਵੱਲੋਂ 1852 ਤੋਂ 1901 ਮੈਂਸ਼ਨ ਕੀਤਾ ਗਿਆ, ਕਰੈਕਟ ਇਹੀ ਹੈ। ਕੁਐਸਚਨ ਨੰਬਰ 150 ਤੇ ਅੱਜ ਦਾ ਆਖਰੀ ਕੁਐਸਚਨ ਇਸ ਪੇਪਰ ਦਾ ਹੋਵੇਗਾ। ਕੁਐਸਚਨ ਹੈ ਜੀ, ਪੰਡਤ ਸ਼ਰਧਾ ਰਾਮ ਫਿਲੌਰੀ ਦੀ ਵਾਰਤਕ ਰਚਨਾ ਪੰਜਾਬੀ ਬਾਤਚੀਤ ਦਾ ਪ੍ਰਕਾਸ਼ਨ ਸਾਲ ਹੈ। ਆਪਸ਼ਨ ਏ 1866 ਈਸਵੀ, ਬੀ 1875 ਈਸਵੀ, ਸੀ 1881 ਈਸਵੀ, ਡੀ 1892 ਈਸਵੀ। 150 ਨੰਬਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਸਿੱਖਾਂ ਦੇ ਰਾਜ ਦੀ ਵਿਥਿਆ ਵੀ ਇੱਕ ਇਹਨਾਂ ਦੀ ਮਹੱਤਵਪੂਰਨ ਪੁਸਤਕ ਹੈ, ਉਹਦਾ ਵੀ ਸਾਲ ਦੱਸਿਆ ਜਾਵੇ ਜੇਕਰ ਕਿਸੇ ਨੂੰ ਪਤਾ ਹੈ। ਹਾਂਜੀ, ਇਸ ਕੁਐਸਚਨ ਦੇ ਲਈ ਪਹਿਲਾਂ ਤਾਂ ਆਨਸਰ ਕਰਿਆ ਜਾਵੇ। ਬਿਲਕੁਲ ਸਹੀ ਹੈ ਜਿਨ੍ਹਾਂ ਦਾ ਆਨਸਰ 1875 ਈਸਵੀ ਆਇਆ ਹੈ, ਸਿੱਖਾਂ ਦੇ ਰਾਜ ਦੀ ਵਿਥਿਆ ਦਾ ਆਨਸਰ 1866 ਹੋਵੇਗਾ। ਠੀਕ ਹੈ, ਯਾਦ ਰੱਖਿਓ, ਸਿੱਖਾਂ ਦੇ ਰਾਜ ਦੀ ਵਿਥਿਆ ਦਾ ਜੇ ਆਨਸਰ ਪੁੱਛਿਆ ਜਾਂਦਾ ਹੈ ਤਾਂ 1866 ਹੋਵੇਗਾ। ਇਸ ਕੁਐਸਚਨ ਦੇ ਲਈ ਜਿਹੜਾ ਆਨਸਰ ਹੈ ਉਹ 1875 ਈਸਵੀ ਹੋਵੇਗਾ। ਸੋ ਜਿਨ੍ਹਾਂ ਨੇ ਬੀ ਆਨਸਰ ਚੁਣਿਆ ਬਿਲਕੁਲ ਠੀਕ ਹੈ। ਤੇ ਅੱਜ ਦੀ ਕਲਾਸ ਹੁੰਦੀ ਹੈ ਜੀ ਇੱਥੇ ਹੀ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ। 2016 ਦਾ ਪ੍ਰੀਵੀਅਸ ਕੁਐਸਚਨ ਪੇਪਰ ਆਪਾਂ ਸੋਲਵ ਕਰ ਲਿਆ ਹੈ ਕੰਪਲੀਟ। ਸੋ ਜੇਕਰ ਕਲਾਸਾਂ ਪਸੰਦ ਆ ਰਹੀਆਂ ਨੇ ਤੇ ਲਾਈਕ ਐਂਡ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਕਰਦੇ ਰਿਹਾ ਕਰੋ, ਮੋਟੀਵੇਸ਼ਨ ਦਿੰਦੇ ਰਿਹਾ ਕਰੋ, ਤਾਂ ਕਿ ਕਲਾਸਾਂ ਤੁਹਾਨੂੰ ਇੱਦਾਂ ਹੀ ਮਿਲਦੀਆਂ ਰਹਿਣ। ਸਾਰੇ ਪ੍ਰੀਵੀਅਸ ਪੇਪਰ ਲਗਭਗ 25 ਤੋਂ 26 ਕੁ ਕੁਐਸਚਨ ਪੇਪਰ ਜਿਹੜੇ ਸੋਲਵ ਕਰਾਵਾਂਗੇ। ਹਾਂਜੀ, ਜਿਹਦੇ ਵਿੱਚ ਲੈਕਚਰਰ ਦੇ ਵੀ ਹੋਣਗੇ ਕੁਛ ਕੁ ਪੇਪਰ, ਜਿਹੜੇ ਪੰਜਾਬ ਦੇ ਤਾਂ ਸਾਰੇ ਹੀ ਹੋਣਗੇ। ਪੰਜਾਬ ਲੈਵਲ ਦੇ ਪੰਜਾਬੀ ਦੇ ਜਿਹੜੇ ਪੇਪਰ ਆ ਉਹ ਹੋਰ ਵੀ ਸਟੇਟ ਲੈਂਦੀ ਆ ਜਾਂ ਯੂਟੀ ਲੈਂਦੇ, ਜਿਵੇਂ ਕਿ ਚੰਡੀਗੜ੍ਹ, ਦਿੱਲੀ, ਰਾਜਸਥਾਨ ਵੀ ਲੈਂਦਾ, ਠੀਕ ਹੈ, ਹਰਿਆਣਾ ਵੀ ਲੈਂਦਾ। ਹੁਣ ਇੱਕ ਹੋਇਆ ਪੇਪਰ, ਤਾਂ ਇਹਨਾਂ ਦੇ ਵੀ ਕੁਐਸਚਨ ਪੇਪਰ ਆਪਾਂ ਸੋਲਵ ਕਰਾਂਗੇ। ਲਾਈਕ ਐਂਡ ਸ਼ੇਅਰ ਕਰਕੇ ਮੋਟੀਵੇਸ਼ਨ ਦਿੰਦੇ ਰਿਹਾ ਕਰੋ। Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਫ੍ਰੀ ਕਲਾਸਿਸ ਪਾਉਣ ਦੇ ਲਈ ਹੌਸਲਾ ਅਫਜ਼ਾਈ ਜ਼ਰੂਰ ਕਰਦੇ ਰਿਹਾ ਕਰੋ, ਤਾਂ ਕਿ ਤੁਹਾਨੂੰ ਹਮੇਸ਼ਾ ਇੱਦਾਂ ਹੀ ਕਲਾਸਾਂ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। Thank you so much, ਸਭ ਦਾ ਬਹੁਤ ਬਹੁਤ ਧੰਨਵਾਦ ਜੀ। Bye bye, take care, good night, sweet dreams.